ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ। ਜੋਸ਼ੀ ਚੈਨਲ 'ਤੇ ਆਉਣ 'ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਤੇ ਲਓ, ਅੱਜ ਮੈਂ ਤੁਹਾਨੂੰ ਬਹੁਤ ਹੀ ਮਾਵਾਂ ਧੀਆਂ ਦੇ ਪਿਆਰ ਦਾ ਜਾਂ ਹੈ ਨਾ ਉਹ ਗੀਤ ਸੁਣਾਉਣ ਲੱਗੀ ਹਾਂ। ਅਤੇ ਜਿਹੜਾ ਮੈਂ ਨੁਕਤਾ ਪਾਊਂ ਨਾ, ਜਿਵੇਂ ਦੰਦ ਗੰਦੇ ਹੋ ਜਾਂਦੇ ਨੇ, ਸਾਫ ਚਮਕਦੇ ਨਹੀਂ ਹੈਗੇ, ਬਰਸ਼ ਵੀ ਦਾਤਣ ਬਰਸ਼ ਵਗੈਰਾ ਕਰੀ ਜਾਂਦੇ ਹਾਂ, ਉਹਦੇ ਵਾਸਤੇ ਇੱਕ ਛੋਟਾ ਜਿਹਾ ਨੁਕਤਾ ਹੈ, ਉਹ ਤੁਸੀਂ ਕਰਿਓ, ਇਸ ਤੋਂ ਗੀਤ ਤੋਂ ਬਾਅਦ ਪਾਵਾਂਗੇ। ਅਤੇ ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਕਮੈਂਟ ਮੈਂ ਹਰ ਰੋਜ਼ ਕਹਿੰਦੀ ਹਾਂ, ਕਮੈਂਟ ਜ਼ਰੂਰ ਲਿਖਿਆ ਕਰੋ। ਕਈ ਭੈਣਾਂ ਕਹਿੰਦੀਆਂ ਸਾਨੂੰ ਲਿਖਣਾ ਨਹੀਂ, ਫੋਨ 'ਤੇ ਮੈਨੂੰ ਦੱਸ ਦਿੰਦੀਆਂ ਨੇ। ਅਤੇ ਜਿਹੜੇ ਵੀ ਮੈਂ ਨੁਕਤੇ ਪਾਉਂਦੀ ਹਾਂ, ਕਈ ਲੋਕ ਮਤਲਬ ਅੱਸੀ ਪਰਸੈਂਟ ਲੋਕ ਠੀਕ ਹੋ ਜਾਂਦੇ ਨੇ। ਜਿਹੜਾ ਮੈਂ ਸੁਰਮਾ ਮੈਥੋਂ ਜਾਂਦੇ ਨੇ, ਸੁਰਮੇ ਵਾਲੇ ਤਾਂ ਲਗਭਗ ਕਹਿੰਦੇ ਵੀ ਸੌ ਪਰਸੈਂਟ ਕਹਿ ਦਿਆ ਕਰੋ, ਸਾਰੇ ਠੀਕ ਹੋ ਜਾਂਦੇ ਨੇ। ਪਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਲੋਕ ਪੜ੍ਹ ਲੈਣ। ਆਹ ਗੋਡਿਆਂ ਦੇ ਦਰਦ ਠੀਕ ਹੋਏ ਨੇ ਲੋਕਾਂ ਨੂੰ, ਵਾਲ ਸਿਰ 'ਤੇ ਵਾਲ ਆਉਣ ਲੱਗ ਗਏ ਜਿਨ੍ਹਾਂ ਦੇ ਉਹ ਗੰਜ ਪੈ ਗਿਆ ਸੀ, ਫਿਰ ਮੈਨੂੰ ਫੋਨ 'ਤੇ ਦੱਸ ਦਿੰਦੇ ਨੇ, ਕਹਿੰਦੇ ਜੀ ਅਸੀਂ ਜਵਾਕਾਂ ਤੋਂ ਲਿਖਾ ਦਿਆ ਕਰਾਂਗੇ, ਸਾਰੀਆਂ ਭੈਣਾਂ ਨੂੰ ਲਿਖਣਾ ਨਹੀਂ ਆਉਂਦਾ, ਮੈਨੂੰ ਵੀ ਨਹੀਂ ਆਉਂਦਾ ਲਿਖਣਾ, ਤਾਂ ਮੈਂ ਵੀ ਜਵਾਕਾਂ ਤੋਂ ਹੀ ਕਰਾਉਣੀ ਆ। ਅਤੇ ਲਓ ਫਿਰ ਮੇਰੀ ਬੇਨਤੀ ਹੈ ਵੀ ਤੁਸੀਂ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅਤੇ ਲਓ ਹੁਣ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ, ਅਤੇ ਉਸ ਤੋਂ ਬਾਅਦ ਸੁਣਿਓ ਨੁਕਤਾ। ਮੋਤੀ ਪਾਵਾਂ ਸੁੱਕਣੇ ਨੀ ਕੋਈ ਲੋਕਾਂ ਭਾਣੇ ਜਮਾਰ ਮਾਏ, ਅਮੜੀਏ ਨੀ ਕੋਈ ਲੋਕਾਂ ਭਾਣੇ ਜਮਾਰ ਨੀ। ਚੂਲਾ ਪਾਵਾਂ ਚੱਕਵਾਂ ਨੀ ਕੋਈ ਗਿਣ ਗਿਣ ਦੇਵਾਂ ਬਾਰ ਮਾਏ, ਅਮੜੀਏ ਨੀ ਕੋਈ ਗਿਣ ਗਿਣ ਦੇਵਾਂ ਬਾਰ ਨੀ। ਬਾਝ ਧੀਆਂ ਨਾ ਜਾਣਦਾ ਨੀ ਕੋਈ ਮਾਵਾਂ ਧੀਆਂ ਦਾ ਪਿਆਰ ਮਾਏ, ਅਮੜੀਏ ਨੀ ਕੋਈ ਮਾਵਾਂ ਧੀਆਂ ਦਾ ਪਿਆਰ ਨੀ।
ਲੋਕ ਨਾ ਕਮਲੇ ਜਾਣਦੇ ਮਾਂ ਧੀ ਦੇ ਵਿਛੋੜੇ ਦੀ ਸਾਰ ਮਾਏ। ਅਮੜੀਏ ਨੀ ਮਾਂ ਧੀ ਦੇ ਵਿਛੋੜੇ ਦੀ ਸਾਰ ਨੀ। ਲੋਕ ਨਾ ਕਮਲੇ ਜਾਣਦੇ ਸੀਨੇ ਵੀ ਵੱਜਦੀ ਵਿਛੋੜੇ ਦੀ ਤਾਰ ਮਾਏ। ਅਮੜੀਏ ਨੀ ਸੀਨੇ ਵੱਜਦੀ ਵਿਛੋੜੇ ਦੀ ਤਾਰ ਨੀ। ਲੋਕ ਨਾ ਕਮਲੇ ਜਾਣਦੇ ਨੀ ਸੀਨੇ ਵੱਜਦੀ ਵਿਛੋੜੇ ਦੀ ਤਾਰ ਮਾਏ। ਅਮੜੀਏ ਨੀ ਸੀਨੇ ਵੱਜਦੀ ਵਿਛੋੜੇ ਦੀ ਤਾਰ ਨੀ। ਧੀਆਂ ਨੂੰ ਸਹੁਰੇ ਤੋਰ ਕੇ ਨੀ ਹੁਣ ਲਵੇਂ ਨਾ ਧੀਆਂ ਦੀ ਸਾਰ ਮਾਏ। ਅਮੜੀਏ ਨੀ ਹੁਣ ਲਵੇਂ ਨਾ ਧੀਆਂ ਦੀ ਸਾਰ ਨੀ। ਵੀਰ ਨੂੰ ਭੇਜ ਦੇ ਲੈਣ ਮੈਨੂੰ, ਮੈਂ ਖੜੀ ਉਡੀਕਾਂ ਬਾਹਰ ਮਾਏ। ਅਮੜੀਏ ਨੀ ਮੈਂ ਖੜੀ ਉਡੀਕਾਂ ਬਾਹਰ ਨੀ। ਵੀਰੇ ਨੂੰ ਭੇਜ ਦੇ ਲੈਣ ਮੈਨੂੰ, ਮੈਂ ਖੜੀ ਉਡੀਕਾਂ ਬਾਹਰ ਮਾਏ। ਅਮੜੀਏ ਨੀ ਮੈਂ ਖੜੀ ਉਡੀਕਾਂ ਬਾਹਰ ਨੀ। ਦੁੱਧ ਵਿੱਚ ਰਿੰਨੀਆਂ ਸੇਵੀਆਂ ਨੀ ਮੈਂ ਕਰਾਂ ਵੀਰੇ ਦੇ ਚਾਅ ਲਾਡ ਮਾਏ। ਅਮੜੀਏ ਨੀ ਮੈਂ ਕਰਾਂ ਵੀਰੇ ਦੇ ਚਾਅ ਲਾਡ ਨੀ।
ਸ਼ਗਨ ਵੀਰੇ ਨੂੰ ਦੇ ਦੀਵਾਂ ਕੋਈ ਗੁਲਾ ਨਾਰੀ ਪੱਗ ਮਾਏ, ਅਮੜੀਏ ਨੀ ਕੋਈ ਗੁਲਾ ਨਾਰੀ ਪੱਗ ਨੀ। ਆ ਲੈ ਲਾਰੀਆ ਰੰਗ ਦੇਵੇ ਮੇਰੇ ਵੀਰੇ ਨੂੰ ਜਾਣੀ ਜੇ ਚਾ ਮਾਏ, ਅਮੜੀਏ ਨੀ ਮੇਰੇ ਵੀਰੇ ਨੂੰ ਚੜੀ ਜੇ ਚਾਹਨੀ। ਪੱਗ ਤਾਂ ਲਾਰੀ ਨੇ ਰੰਗ ਤੀ, ਪਰ ਮਾਵੇ ਨੂੰ ਦੇਤਾ ਜਵਾਬ ਮਾਏ, ਅਮੜੀਏ ਨੀ ਪਰ ਮਾਵੇ ਨੂੰ ਦੇਤਾ ਜਵਾਬ ਨੀ। ਲੋਕ ਕੀ ਭੁੱਲੇ ਜਾਣਦੇ ਕੋਈ ਭੈਣ ਭਰਾ ਦਾ ਪਿਆਰ ਮਾਏ, ਅਮੜੀਏ ਨੀ ਕੋਈ ਭੈਣ ਭਰਾ ਦਾ ਪਿਆਰ ਨੀ। ਲਓ ਜੀ, ਸੁਣਿਆ ਤੁਸੀਂ ਭੈਣ ਭਰਾ ਦੇ ਇਹ ਕੁੜੀ ਨੇ ਕੀ ਗੱਲਾਂ ਕਹੀਆਂ ਨੇ, ਹੈ ਨਾ? ਅਤੇ ਭੈਣ ਭਰਾ ਦੇ ਪਿਆਰ, ਮਾਂ ਬਾਪ ਦੇ ਪਿਆਰ ਦਾ ਗੀਤ ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਾਓ ਆਪਣੇ ਤੰਦਰੁਸਤੀ ਵੱਲ। ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਦੰਦ, ਜਿਵੇਂ ਦੰਦਾਂ 'ਤੇ ਪੀਲੇ ਦੰਦ ਹੋ ਜਾਂਦੇ ਨਾ, ਅਤੇ ਆਪਾਂ ਬਰੱਸ਼ ਵਗੈਰਾ ਵੀ ਕਰਦੇ ਰਹਿੰਦੇ ਹਾਂ, ਪਰ ਨਹੀਂ ਫਿਰ ਠੀਕ ਹੁੰਦੇ, ਹੈ ਨਾ। ਤਾਂ ਲਓ ਤੁਸੀਂ ਇਹ ਦੋ ਤਿੰਨ ਚੀਜ਼ਾਂ ਨੇ, ਚਾਰ, ਇਹਨਾਂ ਨੂੰ ਬਣਾ ਕੇ ਉਹਨਾਂ ਦਾ ਪੇਸਟ ਬਣਾ ਕੇ ਲਾਇਓ। ਲੈ ਸੁਣੋ ਪਹਿਲਾਂ, ਬੇਕਿੰਗ ਪਾਊਡਰ ਇੱਕ ਚੁਟਕੀ, ਐਂ ਹੱਥ ਨਾਲ ਇੱਕ ਚੁਟਕੀ ਪਾ ਲਈ, ਅਤੇ ਲੌਂਗ ਦਾ ਚੂਰਾ, ਲੌਂਗ ਕੁੱਟ ਲਏ ਘਰੇ ਹੈ ਨਾ, ਉਹਦੀ ਇੱਕ ਚੁਟਕੀ, ਅਤੇ ਹਲਦੀ ਇੱਕ ਚੁਟਕੀ, ਸੇਂਧਾ ਨਮਕ ਇੱਕ ਚੁਟਕੀ। ਚਾਰਾਂ ਨੂੰ ਸਮਝੇ ਨਾ ਕੀ ਕੀ ਚੀਜ਼ ਚਾਰੇ, ਫੇਰ ਮੈਂ ਦੱਸਦੀ ਹਾਂ। ਬੇਕਿੰਗ ਪਾਊਡਰ ਇੱਕ ਚੁਟਕੀ, ਹਲਦੀ ਇੱਕ ਚੁਟਕੀ, ਲੌਂਗਾਂ ਦਾ ਚੂਰਨ ਬਣਾ ਲਿਆ ਇੱਕ ਚੁਟਕੀ, ਸੇਂਧਾ ਨਮਕ ਇੱਕ ਚੁਟਕੀ। ਤੁਹਾਡੀ ਤੁਹਾਡੀ ਰਸੋਈ ਦੇ ਵਿੱਚ ਨੇ ਸਾਰੀਆਂ ਚੀਜ਼ਾਂ। ਅਤੇ ਕਹਿੰਦੇ ਜਿਹੜਾ ਰਸੋਈ ਆ ਨਾ ਆਪਣਾ, ਐਂ ਸਮਝੋ ਦਵਾਖਾਨਾ ਹੀ ਆ, ਅਤੇ ਖਾਣਾ ਵੀ ਉੱਥੋਂ ਦਾ ਖਾ ਕੇ ਤੰਦਰੁਸਤ ਹੁੰਦੇ ਹਾਂ। ਇਹ ਚੀਜ਼ਾਂ ਉੱਥੇ ਵਿੱਚ ਪੈਂਦੀਆਂ ਨੇ ਆਪਣੇ ਖਾਣੇ ਦੇ, ਹੈ ਨਾ।
ਅਤੇ ਇਹਨੂੰ ਫਿਰ ਕੌਲੀ 'ਚ ਪਾ ਲਿਆ ਤੁਸੀਂ, ਉਹਦੇ 'ਤੇ ਥੋੜ੍ਹਾ ਪਾਣੀ ਪਾ ਕੇ ਉਹ ਪੇਸਟ ਜਿਹਾ ਬਣਾ ਲਿਆ। ਉਹ ਹੱਥਾਂ ਨਾਲ ਮਲੋ ਦੰਦਾਂ 'ਤੇ, ਫਿਰ ਬਰੱਸ਼ 'ਤੇ ਵੀ ਲਾ ਕੇ ਮਲੋ ਅਤੇ ਇਹਨੂੰ ਤੁਸੀਂ ਦੋ ਵਾਰੀ ਕਰੋਗੇ, ਦੰਦ ਮੋਤੀਆਂ ਵਾਂਗੂ ਚਮਕ ਜਾਣਗੇ। ਠੀਕ ਹੈ, ਅਤੇ ਸਮਝ ਆ ਗਈ ਨਾ ਹੁਣ? ਅਤੇ ਲਓ ਫਿਰ ਹੁਣ ਮੈਨੂੰ ਦਿਓ ਛੁੱਟੀ, ਅਤੇ ਕੱਲ੍ਹ ਨੂੰ ਆਪਾਂ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲੱ ਲਈ, ਹੈ ਨਾ, ਤੁਸੀਂ ਸਾਨੂੰ ਸਮਾਂ ਦਿੱਤਾ। ਅਤੇ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ, ਭੁੱਲਿਓ ਨਾ।